ਜੇ ਸਤਿਗੁਰ ਨਦਰ ਕਰੇ ਦੇ ਵਾਕਾਂ ਅਨੁਸਾਰ ਆਪ ਜੀ ਨੇ ਮਿਹਰ ਭਰੀ ਨਜ਼ਰ ਗੁਰਮੁਖ ਪਰਿਵਾਰ ਮਾਨਯੋਗ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ, ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਜੀ ਆਪ ਜੀ ਨੇ ਇਸ ਇਲਾਕੇ ਦੀ ਸੱਚੇ ਪਾਤਸ਼ਾਹ ਜੀ ਬੀਡੀਪੀਓ ਦੀ ਸੇਵਾ ਦਾ ਸੱਚੇ ਪਾਤਸ਼ਾਹ ਅਵਸਰ ਬਖਸ਼ਿਸ਼ ਕੀਤਾ ਹੈ। ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀਓ, ਮਿਹਰ ਕਰਨੀ, ਦਇਆ ਕਰਨੀ ਸੱਚੇ ਪਾਤਸ਼ਾਹ, ਇਹ ਆਪ ਜੀ ਦੀ ਬਖਸ਼ੀਸ਼ ਹੈ। ਗਰੀਬ ਨਵਾਜ਼ ਜੀ, ਆਪ ਜੀ ਨੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਸੱਚੇ ਪਾਤਸ਼ਾਹ ਜੀ ਸਾਰੇ ਕਾਰਜ ਕਰਵਾਉਣੇ, ਮਿਹਰ ਭਰੇ ਹੱਥ ਰੱਖਣੇ। ਗਰੀਬ ਨਿਵਾਜ਼ ਸੱਚੇ ਪਾਤਸ਼ਾਹ, ਸੰਗਤਾਂ ਨਾਲ ਪਰਸ ਪਰਸ ਇਹਨਾਂ ਦਾ ਪਿਆਰ।
ਮੈਂ ਸੁਰਜੀਤ ਸਿੰਘ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਕਲਾਨੌਰ, ਮਾਨਯੋਗ ਵਿੱਤੀ ਕਮਿਸ਼ਨਰ ਮੁਹਾਲੀ ਜੀ ਦੇ ਹੁਕਮਾਂ ਅਨੁਸਾਰ ਅੱਜ ਮੈਂ ਆਪਣੀ ਪੋਸਟ ਦਾ ਅਹੁਦੇ ਤੇ ਬਿਰਾਜਮਾਨ ਹੋਏ ਹਾਂ ਤੇ ਮੈਂ ਪਹਿਲਾਂ ਵੀ ਲਗਭਗ ਐਜ ਏ ਬੀਡੀਓ ਲਗਭਗ 15 ਸਾਲ ਸਰਵਿਸ ਇੱਥੇ ਕੀਤੀ ਸੀ। ਮੈਨੂੰ ਹਲਕੇ ਦੀਆਂ ਸਾਰੀਆਂ ਸਮੱਸਿਆ ਪਿੰਡ ਨੂੰ ਜਾਣੂ ਆ ਤੇ ਮੈਂ ਪਹਿਲਾਂ ਵੀ ਡਿਊਟੀ ਤਨਦੇਹੀ ਨਾਲ ਨਿਭਾਈ ਸੀ ਤੇ ਹੁਣ ਵੀ ਮੈਂ ਆਪਣੀ ਡਿਊਟੀ ਜਿਹੜੀ ਆ ਤਨਦੇਹੀ ਨਾਲ ਨਿਭਾਵਾਂਗਾ ਤੇ ਕਿਸੇ ਕਿਸਮ ਦੀ ਵੀ ਕਿਸੇ ਨੂੰ ਨਿਰਾਸ਼ਾ ਨਹੀਂ ਹੋਊਗੀ, ਭੇਦਭਾਵ ਕੰਮ ਕੀਤੇ ਜਾਣਗੇ ਤੇ ਜੋ ਵੀ ਸਰਕਾਰ ਵੱਲੋਂ ਸਕੀਮਾਂ ਆਉਣਗੀਆਂ, ਉਹ ਪਿੰਡ ਦੇ ਸਰਪੰਚਾਂ ਨਾਲ ਤਾਲਮੇਲ ਕਰਕੇ ਲੋਕਾਂ ਤੱਕ ਹਰ ਹੀਲੇ ਵਸੀਲੇ ਪਹੁੰਚਦੀਆਂ ਕੀਤੀਆਂ ਜਾਣਗੀਆਂ ਤੇ ਕਿਸੇ ਕਿਸਮ ਦੀ ਵੀ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਊਗੀ, ਇਹ ਮੇਰੀ ਬੇਨਤੀ ਹੈ। ਮੈਂ ਪਿੰਡ ਦੇ ਸਰਪੰਚ ਅਤੇ ਮੋਹਤਬਰਾਂ ਨੂੰ ਬੇਨਤੀ ਕਰਦਾ ਵਾਂ ਵੀ ਕੋਈ ਵੀ ਪਿੰਡ ਦਾ ਕੰਮ ਹੈ ਜਿਹੜਾ ਹੋਣ ਵਾਲਾ ਵਾ, ਉਹ ਤੁਸੀਂ ਬੇਝਿਜਕ ਕੇ ਮੇਰੇ ਕੋਲ ਆਓ, ਮੈਂ ਹਰ ਹੀਲੇ ਵਸੀਲੇ ਉਹਨੂੰ ਆਪਾਂ ਕੰਮ ਨੂੰ ਕਰਾਂਗੇ। ਕਿਸੇ ਵੀ ਕਿਸਮ ਦੀ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਊਗੀ ਤੇ ਉਹ ਮੇਰੇ ਕੋਲ ਦਫ਼ਤਰ ਆਣ ਕੇ ਆਪਣਾ ਕੰਮ ਕਰਵਾਉਣ। ਪੰਜਾਬ ਸਰਕਾਰ ਵੱਲੋਂ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਨੇ ਉਹ ਚਲਾਈਆਂ ਜਾ ਰਹੀਆਂ ਨੇ। ਅਸੀਂ ਪਿੰਡ ਦੇ ਮੋਹਤਬਰ ਸਰਪੰਚਾਂ ਨਾਲ ਮਿਲ ਕੇ ਉਹਨਾਂ ਨੂੰ ਹਰ ਹੀਲੇ ਵਸੀਲੇ ਪਿੰਡ ਤੇ ਪੰਚਾਇਤਾਂ ਤੱਕ, ਹਰ ਵਿਅਕਤੀ ਤੱਕ ਪਹੁੰਚਦੀਆਂ ਕਰਾਂਗੇ।